ਕਿਸਾਨ ਅੰਦੋਲਨ ਵਿੱਚ ਦੇਖਿਆ ਜਾਵੇ ਤਾਂ ਅਲੱਗ-ਅਲੱਗ ਕਿਸਾਨ ਲੀਡਰਾਂ ਦੇ ਅਲੱਗ-ਅਲੱਗ ਮਤ ਨੇ, ਏਕਤਾ ਦੀ ਘਾਟ ਨਜ਼ਰ ਆਉਂਦੀ ਹੈ। ਅੱਜ ਜਗਜੀਤ ਸਿੰਘ ਡੱਲੇਵਾਲ ਨੂੰ ਤਰਵੰਜਾ ਦਿਨ ਹੋ ਚੁੱਕੇ ਨੇ। ਉਹਨਾਂ ਦੀ ਤਾਜ਼ਾ ਹਾਲਾਤ, ਤਾਜ਼ਾ ਜਿਹੜੀ ਸਿਹਤ ਆ, ਰਿਪੋਰਟ ਆ, ਉਹਦੇ ਵਿੱਚ ਅੱਜ ਆਇਆ ਵੀ ਉਹਨਾਂ ਦਾ ਸਾਢੇ ਵੀਹ ਕਿਲੋ ਵਜਨ ਘਟ ਚੁੱਕਿਆ ਤੇ ਉਹਨਾਂ ਦੇ ਕਿਡਨੀ ਤੇ ਜਿਹੜਾ ਲੀਵਰ ਆ ਉਹ ਡੈਮੇਜ ਹੋਣ ਦੀ ਕਗਾਰ ਤੇ ਨੇ। ਕੀ ਤੁਹਾਨੂੰ ਲੱਗਦਾ ਵੀ ਸੜਕਾਂ ਤੇ ਬੈਠ ਕੇ ਕਿਸਾਨ ਆਪਣੇ ਜਿਹੜੇ ਮਸਲੇ ਨੇ ਉਹ ਸਰਕਾਰ ਤੋਂ ਹੱਲ ਕਰਵਾ ਸਕਦੇ ਨੇ?
ਦੇਖੋ, ਬੇਸਿਕਲੀ ਡੈਮੋਕ੍ਰੇਸੀ 'ਚ ਕੀ ਹੁੰਦਾ, ਕੋਈ ਕਾਲਾ ਬਿੱਲਾ ਲਾ ਲੇ, ਸਰਕਾਰ ਦੀ ਡਿਊਟੀ ਬਣਦੀ ਹੈ ਉਹ ਪੁੱਛੇ ਵੀ ਤੈਨੂੰ ਕੀ ਤਕਲੀਫ ਹੈ।
ਹੂੰ ਹੂੰ
ਇੱਥੇ ਤਾਂ ਬਵੰਜਾ ਦਿਨ ਤਰਵੰਜਾ ਦਿਨ ਹੋ ਗਏ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਿਆਂ, ਇੱਕ ਸੌ ਗਿਆਰਾਂ ਕਿਸਾਨ ਹੋਰ ਮਰਨ ਵਰਤ ਤੇ ਬੈਠ ਗਏ, ਅੱਜ ਦੂਜਾ ਤੀਜਾ ਦਿਨ ਹੈ।
ਹੂੰ ਜੀ ਹੂੰ ਬਿਲਕੁਲ।
ਔਰ ਇੱਕ ਸੌ ਇੱਕ ਕਿਸਾਨਾਂ ਦਾ ਜਥਾ ਜਾਂਦਾ, ਉਹ ਅੱਗੋਂ ਟੀਅਰ ਗੈਸ ਸ਼ੈੱਲ ਮਾਰ ਕੇ, ਗੋਲੀਆਂ ਚਲਾ ਕੇ ਉਹਨਾਂ ਨੂੰ ਫੱਟੜ ਕਰਕੇ ਵਾਪਸ ਭੇਜ ਦਿੰਦੇ ਹੈ।
ਹੂੰ ਬਿਲਕੁਲ ਵਾਪਸ ਭੇਜ ਦਿੰਦੇ ਜੀ।
ਤੇ ਸਰਕਾਰ ਨੂੰ ਉਹਦੀ ਚੀਜ਼ ਕਿੱਥੇ ਹੈ?
ਬਿਲਕੁਲ।
ਅੱਜ ਜਿਹੜੇ ਲੋਕ ਸਾਡੇ ਕਹੀ ਜਾਂਦੇ ਨੇ ਲੋ ਜੀ ਕਿਸਾਨ ਤਾਂ ਤੀਏ ਦਿਨ ਟ੍ਰੈਫਿਕ ਜਾਮ ਕਰ ਦਿੰਦੇ ਨੇ, ਇਹ ਤਾਂ ਰੋਜ਼ ਰੇਲਾਂ ਰੋਕ ਦਿੰਦੇ ਨੇ, ਇਹ ਤਾਂ ਰੋਜ਼ ਅੰਦੋਲਨ 'ਚ ਰਹਿੰਦੇ ਨੇ, ਉਹਨਾਂ ਨੂੰ ਇਹ ਸਮਝ ਹੋਣੀ ਚਾਹੀਦੀ ਹੈ ਭਈ ਇਹ ਜਿਹੜੇ ਕਿਸਾਨ ਰੋਜ਼ ਇਹ ਕਰਦੇ ਨੇ ਉਹ ਤੁਹਾਡੇ ਕਿੱਤਿਆਂ ਨੂੰ ਬਚਾਉਣ ਵਾਸਤੇ ਇੱਕ ਕੰਧ ਦਾ ਕੰਮ ਕਰ ਰਹੇ ਨੇ।
ਹੂੰ ਹਾਂਜੀ, ਪੰਧੇਰ ਸਿੰਘ ਜੀ ਦਾ ਕੱਲ੍ਹ ਹੀ ਉਹਨਾਂ ਨੇ ਇੱਕ ਨਵੀਂ ਨੀਤੀ ਤਿਆਰ ਕੀਤੀ ਹੈ ਵੀ ਨਵਾਂ ਮਰਜੀਵੜਾ ਜਥਾ ਇੱਕ ਸੌ ਇੱਕ ਕਿਸਾਨਾਂ ਦਾ ਅਸੀਂ ਸ਼ੰਭੂ ਬਾਰਡਰ ਤੋਂ ਦੁਬਾਰਾ ਭੇਜਾਂਗੇ, ਤੇ ਦੂਜੇ ਪਾਸੇ ਇੱਕ ਸੌ ਗਿਆਰਾਂ ਹੋਰ ਡੱਲੇਵਾਲ ਮਰਨ ਵਰਤ ਤੇ ਬੈਠ ਚੁੱਕੇ ਆ। ਕੀ ਦੋਨਾਂ ਦੇ ਵਿਚਾਰ ਸਹਿਮਤ ਨਹੀਂ, ਆਪਸੀ ਸਹਿਮਤੀ ਨਹੀਂ ਵੀ ਇਕੱਠੇ ਮਿਲ ਕੇ ਨਹੀਂ ਚੱਲ ਰਹੇ? ਤੁਹਾਨੂੰ ਲੱਗਦਾ ਵੀ ਇੱਕ ਸਾਈਡ ਤੋਂ ਵੀ ਦੋ ਗਰੁੱਪ ਬਣ ਚੁੱਕੇ, ਦੋ ਧੜੇ ਬਣ ਚੁੱਕੇ ਨੇ, ਵੀ ਉਹ ਅਲੱਗ-ਅਲੱਗ ਆਪਦੀ ਨੀਤੀ ਤੇ ਚੱਲ ਰਹੇ ਨੇ?
ਪੰਜਾਬ ਦੇ ਲੋਕਾਂ ਨੇ ਬੜੀ ਵੱਡੀ ਭੁੱਲ ਕੀਤੀ ਹੈ, ਇਹੋ ਜਿਹੇ ਲੋਕਾਂ ਨੂੰ ਚੁਣ ਲਿਆ ਜਿਨ੍ਹਾਂ ਦਾ ਜਿਨ੍ਹਾਂ ਨੂੰ ਨਾ ਕੁਝ ਆਉਂਦਾ ਸਰਕਾਰਾਂ ਕਿਵੇਂ ਚਲਾਉਣੀਆਂ, ਨਾ ਉਹਨਾਂ ਦੀ ਲੋਕਾਂ ਦੇ ਮਸਲਿਆਂ ਤੇ ਕੋਈ ਪਕੜ ਹੈ।
ਸਤਿ ਸ਼੍ਰੀ ਅਕਾਲ, ਮੈਂ ਗੁਰਪਿਆਰ ਸਿੰਘ, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅੱਜ ਅਸੀਂ ਗੱਲ ਕਰਾਂਗੇ ਕਿਸਾਨੀ ਮਸਲੇ ਦੇ ਉੱਤੇ। ਭਾਰਤ ਵਿੱਚ ਕਿਸਾਨੀ ਅੰਦੋਲਨ ਕਈ ਸਾਲਾਂ ਤੋਂ ਚੱਲ ਰਿਹਾ ਹੈ, ਪਰ ਮੌਜੂਦਾ ਸਮੇਂ ਵਿੱਚ ਕਿਸਾਨੀ ਅੰਦੋਲਨ ਆਪਣੇ ਸਿਖਰਾਂ ਤੇ ਹੈ। ਅੱਜ ਅਸੀਂ ਗੱਲਬਾਤ ਕਰਾਂਗੇ ਬਲਵੀਰ ਸਿੰਘ ਰਾਜੇਵਾਲ ਜੀ ਨਾਲ, ਜੋ ਸਾਡੇ ਵਿੱਚ ਮੌਜੂਦ ਹਨ। ਸਰ, ਤੁਹਾਡਾ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ।
ਮਿਹਰਬਾਨੀ।
ਸਰ, ਸਭ ਤੋਂ ਪਹਿਲਾਂ ਸਵਾਲ ਸਾਡਾ ਇਹ ਹੈ, ਕੇਂਦਰ ਦੀ ਪੰਜਾਬ ਪ੍ਰਤੀ ਤੇ ਪੰਜਾਬ ਦੇ ਕਿਸਾਨਾਂ ਪ੍ਰਤੀ ਇੰਨੀ ਬੇਰੁਖੀ ਕਿਉਂ?
ਅਸਲ 'ਚ ਇਹ ਇਹ ਸਵਾਲ ਦਾ ਜਵਾਬ ਸਮਝਣ ਵਾਸਤੇ ਪੰਜਾਬ ਦੇ ਲੋਕਾਂ ਦੀ ਸਾਈਕੀ, ਪੰਜਾਬ ਦੇ ਲੋਕਾਂ ਦਾ ਪਿਛੋਕੜ ਇਹ ਸਮਝਣਾ ਪਏਗਾ।
ਹੂੰ ਜੀ
ਇਸ ਖਿੱਤੇ 'ਚ ਜਿਹੜੇ ਵਸਦੇ ਲੋਕ ਨੇ, ਇਹਨਾਂ ਨੂੰ ਗੁਰੂ ਸਾਹਿਬਾਨ ਦੀ ਐਸੀ ਗੁੜ੍ਹਤੀ ਦਿੱਤੀ ਹੋਈ ਹੈ, ਇਹਨਾਂ ਦੇ ਡੀਐਨਏ 'ਚ ਆ ਗਿਆ ਵੀ ਇਹ ਜ਼ੁਲਮ ਬਰਦਾਸ਼ਤ ਨਹੀਂ ਕਰਦੇ।
ਜੀ।
ਅੱਜ ਤੋਂ ਨਹੀਂ, ਸਦੀਆਂ ਤੋਂ। ਪੁਰਾਣੇ ਸਮਿਆਂ ਦੇ ਵਿੱਚ ਜਦੋਂ ਧਾੜਵੀ ਆ ਕੇ ਅਫਗਾਨਿਸਤਾਨ ਵੱਲੋਂ ਆ ਕੇ ਸਾਡੇ ਦਿੱਲੀ ਤੱਕ ਦੇ ਜਿਹੜੇ ਵਾਸਤੇ ਉੱਥੇ ਲੋਕ ਸੀ ਉਹਨਾਂ ਨੂੰ ਲੁੱਟ ਕੇ ਲਿਜਾਂਦੇ ਸੀ, ਧੀਆਂ ਭੈਣਾਂ ਨੂੰ ਬੰਦੀ ਬਣਾ ਕੇ ਲਿਜਾਂਦੇ ਸੀ, ਤਾਂ ਉਦੋਂ ਸਾਡੇ ਜਿਹੜੇ ਬਜ਼ੁਰਗ ਸੀ ਉਹ ਉਹਨਾਂ ਨੂੰ ਛੁਡਾ ਕੇ ਧੀਆਂ ਭੈਣਾਂ ਨੂੰ ਘਰੋਂ ਘਰੀ ਪਹੁੰਚਾਉਂਦੇ ਸੀ।
ਹੂੰ ਜੀ ਬਿਲਕੁਲ।
ਔਰ ਉਹ ਤੋਂ ਬਾਅਦ ਜਦੋਂ ਆਜ਼ਾਦੀ ਦੀ ਲੜਾਈ ਹੋਈ ਤਾਂ ਸਭ ਤੋਂ ਮੋਹਰੀ ਹੋ ਕੇ ਪੰਜਾਬ ਵਿੱਚ ਵਸਣ ਵਾਲੇ ਲੋਕਾਂ ਨੇ ਇਹ ਲੜਾਈ ਲੜੀ।
ਹੂੰ
ਔਰ ਜਦੋਂ ਦੇਸ਼ ਨੂੰ ਆਜ਼ਾਦੀ ਮਿਲੀ, ਜੇ ਸਹੀ ਮਾਇਨੇ 'ਚ ਦੇਖਿਆ ਜਾਏ ਤਾਂ ਜਿਹੜੇ ਲੋਕ ਫਾਂਸੀ ਚੜ੍ਹੇ ਉਹਨਾਂ 'ਚੋਂ ਅਠਾਨਵੇਂ ਪਰਸੈਂਟ ਪੰਜਾਬੀ ਸੀ।
ਹੂੰ
ਜਿਨ੍ਹਾਂ ਨੇ ਕਾਲੇ ਪਾਣੀ ਦੀ ਸਜ਼ਾ ਕੱਟੀਆਂ ਮੋਰ ਦੈਨ ਨੱਬੇ ਪਰਸੈਂਟ ਉਹ ਪੰਜਾਬੀ ਸੀ।
ਬਿਲਕੁਲ।
ਔਰ ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਦਸ ਲੱਖ ਪੰਜਾਬੀ ਮਰੇ। ਵੰਡ ਪੰਜਾਬ ਦੀ ਹੋਈ ਹੈ, ਦੇਸ਼ ਦੀ ਨਹੀਂ ਹੋਈ।
ਹੂੰ
ਔਰ ਇਹ ਥੋੜ੍ਹਾ ਜਿਹਾ ਬੰਗਾਲ ਦੀ ਹੋਈ ਹੈ।
ਬਿਲਕੁਲ।
ਤੇ ਜਿਹੜੇ ਲੋਕ ਇੱਥੇ ਮਰੇ ਦਸ ਲੱਖ, ਉਹਨਾਂ ਦੀ ਲਾਸ਼ਾਂ ਦੇ ਉੱਤੇ ਇੱਥੇ ਦੀ ਆਜ਼ਾਦੀ ਖੜੀ ਹੈ।
ਹੂੰ
ਅਨਫੋਰਚੂਨੇਟ ਪਹਿਲੂ ਇਹ ਹੈ ਕਿਉਂਕਿ ਅਸੀਂ ਜ਼ੁਲਮ ਬਰਦਾਸ਼ਤ ਨਹੀਂ ਕਰਦੇ, ਹਰੇਕ ਜ਼ੁਲਮ ਦੇ ਖਿਲਾਫ ਲੜਾਈ ਵਿੱਢ ਲੈਂਦੇ ਹਾਂ, ਤਾਂ ਸਾਨੂੰ ਕੇਂਦਰ ਵਿੱਚ ਜਿਹਦੀ ਮਰਜ਼ੀ ਸਰਕਾਰ ਰਹੀ ਹੋਵੇ ਉਹਨੇ ਸਾਡੇ ਤੇ ਹਮੇਸ਼ਾ ਗਹਿਰੀ ਅੱਖ ਰੱਖੀ।
ਹਾਂਜੀ।
ਔਰ ਉਹ ਤੋਂ ਬਾਅਦ ਜਦੋਂ ਦੇਸ਼ ਆਜ਼ਾਦ ਹੋ ਗਿਆ, ਉੱਨੀ ਸੌ ਬਾਹਠ ਚੀਨ ਨੇ ਹਮਲਾ ਕਰਤਾ।
ਹੂੰ
ਚੀਨ ਦੇ ਹਮਲੇ ਦਾ ਅਸੀਂ ਡਟ ਕੇ ਵਿਰੋਧ ਕੀਤਾ। ਸਾਡੇ ਹੀ ਮੁੰਡੇ, ਸਾਡੇ ਹੀ ਭੈਣ ਭਾਈ ਜਿਹੜੇ ਫੌਜ ਵਿੱਚ ਸੀ, ਉਹਨਾਂ ਨੇ ਡਟ ਕੇ ਚੀਨ ਦਾ ਵਿਰੋਧ ਕੀਤਾ ਔਰ ਦੇਸ਼ ਦੀ ਰਾਖੀ ਕੀਤੀ।
ਬਿਲਕੁਲ। ਜੀ।
ਉਹ ਤੋਂ ਬਾਅਦ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਅਪੀਲ ਕੀਤੀ, ਪੰਡਿਤ ਨਹਿਰੂ ਨੇ, ਭਈ ਦੇਸ਼ ਗਰੀਬ ਹੈ, ਡਿਫੈਂਸ ਤੇ ਖਰਚੇ ਦੀ ਲੋੜ ਹੈ, ਸਾਡੇ ਕੋਲ ਪੈਸੇ ਹੈ ਨਹੀਂ, ਸਾਡੀ ਮਾਲੀ ਮਦਦ ਕਰੋ, ਤਾਂ ਇਹ ਵੀ ਔਨ ਰਿਕਾਰਡ ਹੈ, ਪੰਜਾਬ ਇਕੱਲਾ ਹੀ ਸੀ ਜਿਹਨੇ ਸਤਾਰਾਂ ਕੁਇੰਟਲ ਵੀਹ ਕਿਲੋ ਸੋਨਾ ਡੋਨੇਟ ਕੀਤਾ ਤੇ ਬਾਕੀ ਸਾਰੇ ਦੇਸ਼ ਨੇ ਸਿਰਫ ਅਠਾਰਾਂ ਕਿਲੋ।
ਹੂੰ ਹੂੰ ਬਿਲਕੁਲ।
ਕੈਸ਼ ਕੰਪੋਨੈਂਟ ਸਾਡਾ ਫਿਰ ਨੱਬੇ ਪਰਸੈਂਟ ਸੀ।
ਹੂੰ
ਜਦੋਂ ਦੇਸ਼ ਵਿੱਚ ਭੁੱਖਮਰੀ ਹੋਈ ਤਾਂ ਸਾਡੇ ਇੱਥੇ ਪੰਜਾਬ ਰੋਡਵੇਜ਼ ਦੀਆਂ ਬੱਸਾਂ ਵਿੱਚ ਇੱਕ ਪਲੇਟ ਲੱਗੀ ਹੁੰਦੀ ਸੀ ਜਿਹਦੇ ਤੇ ਲਿਖਿਆ ਸੀ ਪ੍ਰੋਡਿਊਸ ਔਰ ਪੈਰਿਸ਼।
ਹੂੰ
ਪੰਜਾਬ ਦੇ ਲੋਕਾਂ ਨੇ ਚੈਲੰਜ ਕਬੂਲ ਕੀਤਾ ਤੇ ਹਰੇ ਇਨਕਲਾਬ ਦੀ ਸ਼ੁਰੂਆਤ ਹੋਈ। ਅਸੀਂ ਤਿੰਨਾਂ ਸਾਲਾਂ ਵਿੱਚ ਇੰਨਾ ਅੰਨ ਪੈਦਾ ਕਰਤਾ ਸੀ, ਫੂਡ ਸਰਪਲਸ ਕਰਤਾ ਦੇਸ਼ ਨੂੰ, ਫੂਡ ਸਫੀਸ਼ੀਐਂਟ ਨਹੀਂ, ਸਰਪਲਸ ਕਰ ਦਿੱਤਾ ਤਿੰਨਾਂ ਸਾਲਾਂ 'ਚ।
ਜੀ ਬਿਲਕੁਲ। ਹੂੰ ਹੂੰ
ਤੋ ਹਮੇਸ਼ਾ ਜਿੱਧਰ ਨੂੰ ਪੰਜਾਬੀ ਜਾਂਦੇ ਆ ਟੁੱਟ ਕੇ ਪੈਂਦੇ ਆ ਔਰ ਉਹਨੂੰ ਹਮੇਸ਼ਾ ਸਫਲਤਾ ਹਾਸਲ ਕਰਦੇ ਆ।
ਹੂੰ
ਤੇ ਇਸ ਇਹ ਸਾਡਾ ਜਿਹੜਾ ਗੁਣ ਹੈ, ਇਹ ਜਿਹੜੇ ਲੋਕਾਂ ਨੇ ਰਾਜ ਭਾਗ ਚਲਾਉਣਾ ਉਹਨਾਂ ਨੂੰ ਚੰਗੀ ਤਰ੍ਹਾਂ ਸਮਝ ਪੈਂਦਾ ਹੈ।
ਜੀ।
ਉਹ ਦੇਸ਼ ਦਾ ਕੋਈ ਕੋਨਾ ਕੋਈ ਇਸ ਤਰ੍ਹਾਂ ਦੀ ਲੜਾਈ ਨਹੀਂ ਵਿੱਢਦਾ। ਤੁਸੀਂ ਫੇਰ ਇਹ ਤੋਂ ਅੱਗੇ ਜਾਓ, ਜਦੋਂ ਐਮਰਜੈਂਸੀ ਲੱਗੀ, ਇਕੱਲੇ ਪੰਜਾਬੀਆਂ ਨੇ ਐਮਰਜੈਂਸੀ ਦੇ ਖਿਲਾਫ ਲਗਾਤਾਰ ਮੋਰਚਾ ਲੜਿਆ, ਅਕਾਲੀ ਦਲ ਨੇ ਲੜਿਆ, ਪੰਜਾਬੀ ਸੀ, ਹੋਰ ਬਾਕੀ ਦੇਸ਼ ਚੋਂ ਕੋਈ ਨਹੀਂ ਹੋਇਆ।
ਹੂੰ
ਬਾਕੀ ਤਾਂ ਫੜ ਕੇ ਲੀਡਰ ਅੰਦਰ ਦੇ ਦਿੱਤੇ, ਕਿਤੇ ਮੋਰਚਾ ਨਹੀਂ ਲੱਗਿਆ।
ਜੀ। ਹੂੰ ਹੂੰ
ਔਰ ਇਹ ਤੋਂ ਵੀ ਬਾਅਦ ਜਦੋਂ ਐਮਰਜੈਂਸੀ ਖਤਮ ਹੋਈ, ਜੇਪੀ ਨੇ ਜਨਤਾ ਪਾਰਟੀ ਦਾ ਨਾਅਰਾ ਦਿੱਤਾ ਔਰ ਉਹ ਬਿਹਾਰੀ ਸੀ, ਬਿਹਾਰ ਚੋਂ ਨਹੀਂ ਦਿੱਤਾ, ਪੰਜਾਬ ਚ ਆ ਕੇ ਨਾਅਰਾ ਦਿੱਤਾ ਜਨਤਾ ਪਾਰਟੀ ਦਾ, ਜਨਤਾ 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 ਹੋ ਗਈ, ਸਾਰੇ ਦੇਸ਼ ਵਿੱਚ ਜਨਤਾ ਪਾਰਟੀ ਦੀ ਸਰਕਾਰ ਬਣ ਗਈ।
ਹੂੰ ਜੀ।
ਉਹ ਨਹੀਂ ਚੱਲੇ, ਉਹ ਉਹਨਾਂ ਦੀਆਂ ਆਪਣੀਆਂ ਗਲਤੀਆਂ, ਪਰ ਪੰਜਾਬ ਦੇ ਲੋਕਾਂ ਦੀ ਸ਼ੁਰੂਆਤ ਰੰਗ ਲੈ ਆਈ।
ਹੂੰ ਹੂੰ
ਇਸੇ ਤਰ੍ਹਾਂ ਜਦੋਂ ਵੀ ਕੋਈ ਗੱਲ ਹੁੰਦੀ ਹੈ, ਜਦੋਂ ਕੋਈ ਜ਼ਿਆਦਤੀ ਹੁੰਦੀ ਹੈ, ਪੰਜਾਬ ਦੇ ਲੋਕ ਖੜੇ ਹੋ ਜਾਂਦੇ ਨੇ।
ਬਿਲਕੁਲ।
ਇਸ ਕਰਕੇ ਦਿੱਲੀ ਦੇ ਜਿਹੜੇ ਹੁਕਮਰਾਨ ਨੇ, ਉਹਨਾਂ ਨੂੰ ਹਮੇਸ਼ਾ ਉਹਨਾਂ ਦੀਆਂ ਅੱਖਾਂ ਵਿੱਚ ਪੰਜਾਬੀ ਰੜਕਦੇ ਨੇ।
ਹੂੰ
ਔਰ ਇਹ ਅੱਜ ਵੀ ਜਿਹੜਾ ਮੋਰਚਾ ਚੱਲਦਾ, ਉਹਦੇ ਵਿੱਚ ਪੰਜਾਬੀਆਂ ਖਾਤਰ ਹੀ ਗੂੰਦਾਂ ਗੁੰਦੀਆਂ ਜਾਂਦੀਆਂ, ਇਹਨਾਂ ਨੂੰ ਕਿਵੇਂ ਨੀਵੇਂ ਦਿਖਾਉਣਾ, ਇਹਨਾਂ ਨੂੰ ਕਿਵੇਂ ਥਕਾਉਣਾ, ਕਿਵੇਂ ਇਹਨਾਂ ਦਾ ਹੌਸਲੇ ਪਸਤ ਕਰਨੇ ਨੇ, ਸਾਰਾ ਜ਼ੋਰ ਸਰਕਾਰਾਂ ਦਾ ਇਸ ਗੱਲ ਤੇ ਲੱਗਿਆ।
ਹੂੰ
ਭਾਵੇਂ ਮੰਗਾਂ ਜਾਇਜ਼ ਹੀ ਨੇ, ਪਰ ਫੇਰ ਵੀ ਉਹ ਸਾਨੂੰ ਥਕਾਉਣਾ ਚਾਹੁੰਦੇ ਨੇ, ਲੜਾਈ ਸਾਡੀ ਲੰਬੀ ਕਰਨਾ ਚਾਹੁੰਦੇ ਨੇ।
ਸਰ, ਜਿਹੜੀ ਖਰੜਾ ਨੀਤੀ ਕੇਂਦਰ ਸਰਕਾਰ ਵੱਲੋਂ ਪੰਜਾਬ ਨੂੰ ਸੌਂਪੀ ਗਈ ਸੀ, ਪੰਜਾਬ ਦੇ ਕਿਸਾਨਾਂ ਨੂੰ ਬਲਕਿ ਪੂਰੇ ਭਾਰਤ ਦੇ ਕਿਸਾਨਾਂ ਨੂੰ ਸੌਂਪੀ ਗਈ ਸੀ, ਉਹ ਜਿਹੜੀ ਖਰੜਾ ਨੀਤੀ ਆ ਪੰਜਾਬ ਗਵਰਨਮੈਂਟ ਨੇ ਵਿਧਾਨ ਸਭਾ ਵਿੱਚ ਮਤਾ ਪਾਸ ਕੀਤਾ ਕਿ ਅਸੀਂ ਇਹਨੂੰ ਕੈਂਸਲ ਕਰਦੇ ਹਾਂ, ਤੁਹਾਨੂੰ ਕੀ ਲੱਗਦਾ ਉਹ ਰੱਦ ਕੀਤੀ ਗਈ ਆ? ਇਹਦੇ ਫਾਇਦੇ ਕੀ ਹੋਣਗੇ, ਇਹਦੇ ਨੁਕਸਾਨ ਕੀ ਹੋਣਗੇ?
ਦੇਖੋ, ਜਿਹੜੀ ਖੇਤੀ ਦੀ ਜਿਹੜਾ ਨਵਾਂ ਡਰਾਫਟ ਆਇਆ ਖੇਤੀ ਤੇ ਮਾਰਕੀਟਿੰਗ ਦੇ ਉੱਤੇ, ਪੰਜਾਬ ਦੀ ਮਾਰਕੀਟਿੰਗ ਜਿਹੜਾ ਸਿਸਟਮ ਹੈ ਦੁਨੀਆ ਦਾ ਬਿਹਤਰੀਨ ਮਾਰਕੀਟਿੰਗ ਸਿਸਟਮ ਹੈ, ਕਿਸੇ ਮੁਲਕ ਦਾ, ਕਿਸੇ ਸਟੇਟ ਦਾ ਇਹਦੇ ਨਾਲ ਕੋਈ ਮੁਕਾਬਲਾ ਨਹੀਂ।
ਹੂੰ ਜੀ, ਰਾਈਟ। ਹੂੰ
ਹਰਿਆਣੇ ਨੇ ਸਾਡੀ ਨਕਲ ਕੀਤੀ ਹੈ, ਦੂਜਾ ਹਰਿਆਣਾ ਜਿੱਥੇ ਇਹੀ ਮਾਰਕੀਟਿੰਗ ਸਿਸਟਮ ਹੈਗਾ।
ਹੂੰ
ਸਾਡੇ ਹੀ ਦੇਸ਼ ਵਿੱਚ ਹੋਰ ਕਿਸੇ ਸਟੇਟ ਨੇ ਇਹ ਮਾਰਕੀਟਿੰਗ ਸਿਸਟਮ ਡਿਵੈਲਪ ਨਹੀਂ ਕੀਤਾ।
ਜੀ
ਔਰ ਭਾਰਤ ਸਰਕਾਰ ਬੜੇ ਵੱਡੇ ਪ੍ਰੈਸ਼ਰ ਹੇਠ ਹੈ, ਡਬਲਿਊ ਟੀ ਓ ਦੇ, ਵਰਲਡ ਬੈਂਕ ਦੇ, ਇਹ ਜਿਹੜੀਆਂ ਇੰਟਰਨੈਸ਼ਨਲ ਫੋਰਸਿਸ ਨੇ ਉਹਨਾਂ ਦੇ ਦਬਾਅ ਹੇਠ ਹੈ ਵੀ ਇੱਥੇ ਹਰ ਚੀਜ਼ ਕਾਰਪੋਰੇਟਾਈਜੇਸ਼ਨ ਵਾਲੇ ਪਾਸੇ ਨੂੰ ਲਿਜਾਣ ਲੱਗੇ ਨੇ।
ਬਿਲਕੁਲ।
ਤੁਸੀਂ ਇਮੇਜਿਨ ਕਰੋ ਕਾਰਪੋਰੇਟਸ ਦਾ ਦਬਦਬਾ ਦੁਨੀਆ 'ਚ ਇੰਨਾ ਹੈ ਵੀ ਪਿਛਲੇ ਦਿਨੀ ਜਦੋਂ ਡੋਨਲਡ ਟਰੰਪ ਚੋਣ ਜਿੱਤੇ ਇਲੈਕਸ਼ਨ ਦੀ, ਹਾਲੇ ਤਾਂ ਉਹਨਾਂ ਨੇ ਸਹੁੰ ਚੱਕਣੀ ਹੈ ਰਾਸ਼ਟਰਪਤੀ ਦੀ, ਉਹਨਾਂ ਨੇ ਬਿਆਨ ਦੇਣੇ ਸ਼ੁਰੂ ਕਰਤੇ ਵੀ ਇੱਥੋਂ ਜਿਹੜੇ ਜੀ ਅਸੀਂ ਐਚ ਵਨ ਬੀ ਵੀਜ਼ੇ ਵਾਲੇ ਭਜਾ ਦੇਣੇ ਆ।
ਹੂੰ ਬਿਲਕੁਲ। ਹੂੰ ਭਜਾ ਦੇਣੇ ਨੇ।
ਔਰ ਉਹ ਚਾਰ ਕੁ ਦਿਨ ਉਹਨੇ ਬਿਆਨ ਦਿੱਤੇ, ਪੰਜਵੇਂ ਦਿਨ ਐਲਨ ਮਸਕ ਨੇ ਜਾ ਕੇ ਜਿਉਂ ਕੰਨ ਮਰੋੜਿਆ ਆਪਣੀ ਗੱਲ ਤੋਂ ਬਦਲ ਗਿਆ।
ਬਿਲਕੁਲ, ਹਾਂਜੀ।
ਇਹਦਾ ਮਤਲਬ ਕਾਰਪੋਰੇਟ ਹਾਊਸਿਸ ਕੰਨ ਮਰੋੜਨ ਦੀ ਸਮਰੱਥਾ ਰੱਖਦੇ ਨੇ।
ਹੂੰ
ਬਿਲ ਗੇਟਸ ਔਰ ਐਲਨ ਮਸਕ ਵਾਲੇ ਜਿਹੜੇ ਵੱਡੇ ਵੱਡੇ ਕਾਰਪੋਰੇਟ ਹਾਊਸਿਸ ਨੇ, ਉਹਨਾਂ ਦਾ ਅਗਲਾ ਟਾਰਗੇਟ ਖੇਤੀ ਹੈ।
ਓਕੇ।
ਇੰਡਸਟਰੀ ਤੇ, ਸਾਫਟਵੇਅਰ ਤੇ, ਸਾਰੇ ਮਾਰਕੀਟਿੰਗ ਤੇ ਉਹਨਾਂ ਨੇ ਕਬਜ਼ਾ ਕੀਤਾ ਹੋਇਆ। ਚਾਹੁੰਦੇ ਨੇ ਖੇਤੀ ਸਾਡੇ ਕਬਜ਼ੇ 'ਚ ਆ ਜੇ, ਫਿਰ ਅਨਾਜ ਸਾਡੇ ਕਬਜ਼ੇ 'ਚ ਹੋਏਗਾ ਤੇ ਜਿਹੜੇ ਇੱਥੇ ਵਸਦੇ ਲੋਕ ਨੇ ਫਿਰ ਸਾਡੇ ਗੁਲਾਮ ਹੋਣਗੇ।
ਹੂੰ
ਅਨਾਜ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਉਹਨਾਂ ਨੇ ਜੇ ਉੱਥੇ ਅਮਰੀਕਾ 'ਚ ਡੋਨਲਡ ਟਰੰਪ ਦਾ ਕੰਨ ਮਰੋੜ ਸਕਦੇ ਨੇ, ਤਾਂ ਪੰਜਾਬ 'ਚ ਅੰਬਾਨੀ ਅਡਾਨੀ ਉਹੀ ਨੇ। ਇਹ ਜਿਹੜੇ ਉਹਨਾਂ ਨੂੰ ਇਲੈਕਸ਼ਨ ਦਾ ਸਾਰਾ ਖਰਚਾ ਦਿੰਦੇ ਨੇ ਤੇ ਬਾਅਦ ਵਿੱਚ ਇਹਨਾਂ ਨੂੰ ਆਪਣੇ ਮੁਤਾਬਕ ਚਲਾਉਂਦੇ ਨੇ।
ਬਿਲਕੁਲ ਬਿਲਕੁਲ। ਹੂੰ ਹੂੰ
ਇਹ ਤਾਂ ਸਹੀ ਮਾਇਨੇ ਵਿੱਚ ਜਿਹੜੀ ਸਰਕਾਰ ਹੈ ਉਹ ਕਾਰਪੋਰੇਟਸ ਦੀ ਸਰਕਾਰ ਹੈ। ਔਰ ਇਹੀ ਵਜ੍ਹਾ ਹੈ ਵੀ ਸਾਡੀ ਮੰਡੀ ਜਿਹੜੀ ਬੈਸਟ ਮਾਰਕੀਟਿੰਗ ਸਿਸਟਮ ਹੈ, ਉਹਨੂੰ ਤੋੜਨ ਵਾਸਤੇ, ਕਾਰਪੋਰੇਟਸ ਦੇ ਹਵਾਲੇ ਕਰਨ ਵਾਸਤੇ ਇਹ ਨਵਾਂ ਖਰੜਾ ਲਿਆਂਦਾ, ਜਿਹਦੇ ਨਾਲ ਨਾ ਪੰਜਾਬ 'ਚ ਮੰਡੀ ਰਹੇਗੀ।
ਹੂੰ ਜੀ
ਔਰ ਇਹੀ ਨਹੀਂ, ਜਿਹੜੀਆਂ ਨਵੀਂ ਪਾਲਿਸੀਜ਼ ਨੇ, ਜੇ ਤੁਸੀਂ ਉਹਨਾਂ ਨੂੰ ਧਿਆਨ ਮਾਰੋ, ਜਿਹੜਾ ਬਣ ਰਿਹਾ ਭਾਰਤ ਮਾਲਾ ਪ੍ਰੋਜੈਕਟ ਦੇ ਤਹਿਤ ਸੜਕਾਂ ਬਣ ਰਹੀਆਂ, ਸਾਡੇ ਲਈ ਨਹੀਂ ਬਣ ਰਹੀਆਂ। ਇਹ ਇੰਟਰਨੈਸ਼ਨਲ ਮਾਰਕੀਟ ਦੇ ਨਾਲ ਜੋੜਨ ਵਾਸਤੇ, ਭਾਰਤ ਨੂੰ ਐਕਸਪੋਰਟ ਬਿਜ਼ਨਸ ਕਰਨ ਵਾਸਤੇ, ਇੰਟਰਨੈਸ਼ਨਲ ਲੈਵਲ ਤੇ ਕਾਰਪੋਰੇਟਸ ਨੂੰ ਇੱਕ ਦੂਜੇ ਨਾਲ ਜੋੜਨ ਵਾਸਤੇ ਇਹ ਸੜਕਾਂ ਬਣ ਰਹੀਆਂ।
ਜੀ ਬਿਲਕੁਲ ਹੂੰ ਹੂੰ
ਪਾਕਿਸਤਾਨ 'ਚ ਚਾਈਨਾ ਨੇ ਬਣਾਤੀਆਂ, ਸਾਡੇ ਇੱਥੇ ਭਾਰਤ ਮਾਲਾ ਪ੍ਰੋਜੈਕਟ ਦੇ ਤਹਿਤ ਬਣ ਰਹੀਆਂ।
ਜੀ ਹੂੰ
ਇਹਦੇ ਤੇ ਹਰ ਦਸ ਕਿਲੋਮੀਟਰ ਤੇ ਇੱਕ ਵੱਡੇ ਮਾਲ ਹਾਊਸ ਬਣਾਉਣ ਵਾਸਤੇ, ਮਾਰਕੀਟ ਬਣਾਉਣ ਵਾਸਤੇ ਪ੍ਰੋਵੀਜ਼ਨ ਹੈ, ਤੇ ਜੇ ਉਹ ਬਣ ਗਏ ਤਾਂ ਸਾਡਾ ਬਾਜ਼ਾਰ ਵੀ ਨਹੀਂ ਰਹਿਣਾ।
ਹੂੰ ਆਊਟਲੁੱਕ ਜੀ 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 ਬਿਲਕੁਲ।
ਅੱਜ ਜਿਹੜੇ ਲੋਕ ਸਾਡੇ ਕਹੀ ਜਾਂਦੇ ਨੇ, ਲੋ ਜੀ ਕਿਸਾਨ ਤਾਂ ਤੀਏ ਦਿਨ ਟ੍ਰੈਫਿਕ ਜਾਮ ਕਰ ਦਿੰਦੇ ਨੇ, ਇਹ ਤਾਂ ਰੋਜ਼ ਰੇਲਾਂ ਰੋਕ ਦਿੰਦੇ ਨੇ, ਇਹ ਤਾਂ ਰੋਜ਼ ਅੰਦੋਲਨ 'ਚ ਰਹਿੰਦੇ ਨੇ, ਉਹਨਾਂ ਨੂੰ ਇਹ ਸਮਝ ਹੋਣੀ ਚਾਹੀਦੀ ਹੈ ਭਈ ਇਹ ਇਹ ਜਿਹੜੇ ਕਿਸਾਨ ਰੋਜ਼ ਇਹ ਕਰਦੇ ਨੇ, ਉਹ ਤੁਹਾਡੇ ਕਿੱਤਿਆਂ ਨੂੰ ਬਚਾਉਣ ਵਾਸਤੇ ਇੱਕ ਕੰਧ ਦਾ ਕੰਮ ਕਰ ਰਹੇ ਨੇ।
ਹੂੰ ਹਾਂਜੀ।
ਕਾਰਪੋਰੇਟ ਹਾਊਸਿਸ ਦੇ ਸਾਹਮਣੇ ਇੱਕ ਕੰਧ ਹੈ, ਜੇ ਇਹ ਕੰਧ ਉਹਨਾਂ ਨੇ ਢਾਹ ਲਈ ਤਾਂ ਫਿਰ ਬਾਕੀ ਦੇ ਜਿਹੜੇ ਧੰਦੇ ਨੇ ਸਾਰੇ, ਚਾਹੇ ਇੱਥੇ ਛੋਟੀ ਇੰਡਸਟਰੀ ਹੈ, ਚਾਹੇ ਇੱਥੇ ਜਿਹੜੇ ਦੁਕਾਨਦਾਰ ਨੇ, ਇਹ ਇਹ ਕੁਝ ਦਿਨਾਂ ਦੇ ਪ੍ਰਾਹੁਣੇ ਨੇ, ਇਹਨਾਂ ਨੂੰ ਢਾਉਣ ਵਾਸਤੇ ਉਹਨੂੰ ਕੋਈ ਬਹੁਤਾ ਸਮਾਂ ਨਹੀਂ ਲੱਗਣਾ।
ਹੂੰ ਜੀ
ਇਸ ਕਰਕੇ ਲੋੜ ਤਾਂ ਅੱਜ ਇਹ ਹੈ, ਸਮੇਂ ਦੀ ਲੋੜ ਹੈ ਵੀ ਸਾਰੇ ਮਿਲ ਕੇ ਜਿਹੜੀ ਸਾਰੇ ਦੇਸ਼ ਵਿੱਚ, ਸਾਰੀ ਦੁਨੀਆ ਵਿੱਚ ਕਾਰਪੋਰੇਟਾਈਜੇਸ਼ਨ ਹੋ ਰਹੀ ਹੈ ਹਰ ਧੰਦੇ ਦੀ, ਉਹਨੂੰ ਰੋਕਣ ਵਾਸਤੇ ਇਕੱਠੇ ਹੋਈਏ, ਇੱਕ ਦੂਜੇ ਦਾ ਸਾਥ ਦਈਏ।
ਹੂੰ ਸਰ, ਕਿਸਾਨ ਅੰਦੋਲਨ ਵਿੱਚ ਦੇਖਿਆ ਜਾਵੇ ਤਾਂ ਅਲੱਗ-ਅਲੱਗ ਕਿਸਾਨ ਲੀਡਰਾਂ ਦੇ ਅਲੱਗ-ਅਲੱਗ ਮਤ ਨੇ, ਅਲੱਗ-ਅਲੱਗ ਭੇਦ ਨੇ, ਏਕਤਾ ਦੀ ਘਾਟ ਨਜ਼ਰ ਆਉਂਦੀ ਆ। ਅੱਜ ਜਗਜੀਤ ਸਿੰਘ ਡੱਲੇਵਾਲ ਨੂੰ ਤਰਵੰਜਾ ਦਿਨ ਹੋ ਚੁੱਕੇ ਨੇ, ਉਹਨਾਂ ਦੀ ਤਾਜ਼ਾ ਹਾਲਾਤ, ਤਾਜ਼ਾ ਜਿਹੜੀ ਸਿਹਤ ਆ, ਰਿਪੋਰਟ ਆ, ਉਹਦੇ ਵਿੱਚ ਅੱਜ ਆਇਆ ਵੀ ਉਹਨਾਂ ਦਾ ਸਾਢੇ ਵੀਹ ਕਿਲੋ ਵਜਨ ਘਟ ਚੁੱਕਿਆ ਤੇ ਉਹਨਾਂ ਦੇ ਕਿਡਨੀ ਤੇ ਜਿਹੜਾ ਲੀਵਰ ਆ ਉਹ ਡੈਮੇਜ ਹੋਣ ਦੀ ਕਗਾਰ ਤੇ ਨੇ। ਕੀ ਤੁਹਾਨੂੰ ਲੱਗਦਾ ਵੀ ਸੜਕਾਂ ਤੇ ਬੈਠ ਕੇ ਕਿਸਾਨ ਆਪਣੇ ਜਿਹੜੇ ਮਸਲੇ ਨੇ ਉਹ ਸਰਕਾਰ ਤੋਂ ਹੱਲ ਕਰਵਾ ਸਕਦੇ ਨੇ? ਕੀ ਕਿਸਾਨ ਅੰਦੋਲਨ ਸਿਰਫ ਆਪਣਾ ਸੜਕਾਂ ਤੱਕ ਹੀ ਸੀਮਿਤ ਨਾ ਰਹਿ ਜਾਏ?
ਨਹੀਂ, ਪਰ ਮੈਨੂੰ ਇੱਕ ਸਮਝਾਇਓ ਵੀ ਡੈਮੋਕ੍ਰੇਸੀ 'ਚ ਲੋਕਾਂ ਕੋਲ ਕਿਹੜਾ ਹਥਿਆਰ ਹੈ? ਜੇ ਅਸੀਂ ਵਾਇਲੈਂਟ ਹੋਵਾਂਗੇ, ਵਾਇਲੈਂਟ ਮੂਵਮੈਂਟ ਕਦੇ ਵੀ ਡੈਮੋਕ੍ਰੇਸੀ 'ਚ ਸਫਲ ਨਹੀਂ ਹੁੰਦੀ, ਤੇ ਜੇ ਵਾਇਲੈਂਟ ਹੋਵਾਂਗੇ ਤਾਂ ਸਰਕਾਰ ਨੂੰ ਹਥਿਆਰ ਮਿਲ ਜਾਂਦਾ ਹੈ ਵਾਇਲੈਂਸ ਦਾ, ਉਹ ਸਾਨੂੰ ਕੁੱਟ ਲੈਂਦੇ ਨੇ।
ਹੂੰ ਹੂੰ ਜੀ
ਉਹਨਾਂ ਦੇ ਕੋਲ ਸਿਕਿਉਰਿਟੀ ਫੋਰਸਿਸ ਨੇ, ਪੁਲਿਸ ਹੈ, ਫਿਰ ਜੇ ਉਹਨਾਂ ਤੋਂ ਨਾ ਕਾਬੂ ਆਈਏ ਤਾਂ ਫੌਜ ਹੈ, ਤੇ ਸਾਰੇ ਸਾਧਨ ਸਰਕਾਰ ਕੋਲ ਨੇ ਔਰ ਉਹ ਵਾਇਲੈਂਟ ਮੂਵਮੈਂਟ ਕਹਿ ਕੇ ਉਹਨੂੰ ਕ੍ਰਸ਼ ਕਰ ਦਿੰਦੇ ਨੇ।
ਹੂੰ ਹੂੰ ਬਿਲਕੁਲ।
ਇਸ ਕਰਕੇ ਪੀਸਫੁਲ ਮੂਵਮੈਂਟ ਦਾ ਸਾਡਾ ਜਿਹੜਾ ਕਨਸਟੀਟਿਊਸ਼ਨ ਨੇ ਅਧਿਕਾਰ ਦਿੱਤਾ, ਅਸੀਂ ਪੀਸਫੁਲੀ ਕੋਈ ਵੀ ਪ੍ਰੋਟੈਸਟ ਕਰ ਸਕਦੇ ਹਾਂ, ਅੰਦੋਲਨ ਕਰ ਸਕਦੇ ਹਾਂ।
ਹੂੰ ਹੂੰ
ਅਨਫੋਰਚੂਨੇਟ ਪਹਿਲੂ ਇਹ ਹੈ ਵੀ ਜਿਹੜੇ ਪੋਲੀਟੀਸ਼ੀਅਨ ਨੇ ਉਹਨਾਂ ਦਾ ਕਰੈਕਟਰ ਨਹੀਂ ਰਿਹਾ, ਉਹ ਲੋਕਾਂ ਦੇ ਨਹੀਂ ਰਹੇ।
ਬਿਲਕੁਲ ਸਰ। ਹੂੰ।
ਵੋਟਾਂ ਮੰਗ ਲਈਆਂ, ਉਹ ਤੇ ਬਾਅਦ ਸਾਨੂੰ ਡੰਡੇ ਨਾਲ ਹੱਕਦੇ ਨੇ, ਲੋਕਾਂ ਨੂੰ ਕਹਿੰਦੇ ਨੇ ਵੀ ਤੁਸੀਂ ਆਪਣਾ ਰੋਟੀ ਕਮਾ ਕੇ ਖਾਣੀ ਆ ਖਾਈ ਜਾਓ ਤੇ ਸਾਡੇ ਵੱਲ ਧਿਆਨ ਨਾ ਕਰੋ।
ਹੂੰ
ਲੋਕਾਂ ਦੀਆਂ ਮੁਸ਼ਕਲਾਂ ਦਾ ਉਹਨਾਂ ਨੂੰ ਕੋਈ ਸਰੋਕਾਰ ਨਹੀਂ। ਔਰ ਸਿਰਫ ਚੋਣਾਂ ਵੇਲੇ ਲੋਕਾਂ ਕੋਲ ਅੱਜ ਅੱਜ ਤਾਂ ਸਥਿਤੀ ਬੜੀ ਸਪਸ਼ਟ ਹੈ ਵੀ ਅੱਜ ਜਿੰਨੇ ਵੀ ਪੋਲੀਟੀਕਲ ਲੀਡਰ ਨੇ, ਚਾਹੇ ਕਿਸੇ ਪਾਰਟੀ 'ਚ ਬੈਠੇ ਹੋਣ, ਲੋਕਾਂ ਦੀ ਗੱਲ ਕਿਹੜਾ ਕਰਦਾ?
ਜੀ। ਹੂੰ ਹੂੰ ਬਿਲਕੁਲ।
ਸਿਰਫ ਚੋਣਾਂ ਵੇਲੇ ਫੇਰ ਆ ਜਾਣਗੇ, ਵੋਟਾਂ ਸਾਨੂੰ ਦੇ ਦਿਓ।
ਹੂੰ ਜੀ।
ਸੱਤਾ ਦਾ ਆਨੰਦ ਭੋਗਣ ਦੀ ਆਦਤ ਪੈ ਗਈ ਇਹਨਾਂ ਦੀ, ਔਰ ਸੱਤਾ ਨੂੰ ਇਹਨਾਂ ਨੇ ਇੱਕ ਬਿਜ਼ਨਸ ਬਣਾ ਲਿਆ।
ਜੀ। ਹੂੰ
ਪਹਿਲਾਂ ਇਹ ਚੋਣਾਂ ਵੇਲੇ ਇਨਵੈਸਟਮੈਂਟ ਕਰਦੇ ਨੇ, ਬਾਅਦ 'ਚ ਕਮਾਈ ਕਰਦੇ ਨੇ।
ਹੂੰ ਜੀ।
ਇਸ ਕਰਕੇ ਮੈਂ ਸਮਝਦਾ ਕਿਸਾਨ ਠੀਕ ਰਸਤੇ ਤੇ ਨੇ।
ਓਕੇ।
ਕਿਸਾਨਾਂ ਦੇ ਕੋਲ ਹੋਰ ਕੋਈ ਆਪਸ਼ਨ ਨਹੀਂ ਪੀਸਫੁਲ ਐਜੀਟੇਸ਼ਨ ਤੋਂ ਬਿਨਾਂ।
ਜੀ।
ਸਰਕਾਰਾਂ ਮਾੜੀਆਂ, ਸਰਕਾਰਾਂ ਡੁੱਬ ਗਈਆਂ, ਸਰਕਾਰਾਂ ਮਰ ਗਈਆਂ, ਸਰਕਾਰਾਂ ਨੂੰ ਸੰਵਿਧਾਨ ਦੀ ਕੋਈ ਪਰਵਾਹ ਨਹੀਂ, ਸੰਵਿਧਾਨ ਦੀਆਂ ਧੱਜੀਆਂ ਉਡਾ ਰਹੀਆਂ।
ਹੂੰ
ਤੁਸੀਂ ਮੈਨੂੰ ਦੱਸਿਓ, ਜੇ ਕੋਈ ਕਿਸਾਨ ਨੈਸ਼ਨਲ ਹਾਈਵੇ ਬਲਾਕ ਕਰ ਦੇਣ ਤਾਂ ਉਹਨਾਂ ਤੇ ਪਰਚਾ ਦਰਜ ਹੋ ਜਾਂਦਾ।
ਹੂੰ ਹੂੰ
ਆ ਹੁਣ ਪ੍ਰਧਾਨ ਮੰਤਰੀ ਨੇ ਆਉਣਾ ਸੀ, ਉਹਦਾ ਪਰਚਾ ਤਿੰਨ ਸੌ ਸੱਤ ਦੇ ਵੀ ਕਨਵਰਟ ਕਰਤੇ ਹੁਣੇ ਹੋ ਗਿਆ ਨਾ, ਕਿਸਾਨਾਂ ਤੇ ਤਾਂ ਹੋ ਗਿਆ।
ਬਿਲਕੁਲ। ਹਾਂ, ਬਿਲਕੁਲ ਸਰ। ਹਾਂਜੀ, ਪੱਚੀ ਕਿਸਾਨ।
ਤੇ ਜੇ ਸਰਕਾਰ ਨੇ ਬਲੌਕ ਕੀਤੇ ਆ, ਮੈਂ ਚੀਫ ਜਸਟਿਸ ਆਫ ਇੰਡੀਆ ਨੂੰ ਇੱਕ ਚਿੱਠੀ ਲਿਖੀ ਵੀ ਮੈਨੂੰ ਦੱਸਿਓ ਜੀ ਕਿੱਥੇ ਪ੍ਰੋਵੀਜ਼ਨ ਹੈ ਵੀ ਸਰਕਾਰ ਨੈਸ਼ਨਲ ਹਾਈਵੇ ਤੇ ਜਾਣ ਵਾਲੇ, ਪੀਸਫੁਲੀ ਜਾਣ ਵਾਲੇ ਲੋਕਾਂ ਨੂੰ ਰੋਕਣ ਦਾ ਅਧਿਕਾਰ ਰੱਖਦੀ ਹੈ।
ਹੂੰ ਜੀ। ਹੂੰ ਹੂੰ ਬਿਲਕੁਲ।
ਮੈਨੂੰ ਇਹ ਦੱਸਿਓ ਵੀ ਕਿਤੇ ਹਿਸਟਰੀ 'ਚ ਇੱਦਾਂ ਦੀ ਮਿਸਾਲ ਮਿਲਦੀ ਹੈ ਕਿ ਅਸੀਂ ਆਪਣੀ ਰਾਜਧਾਨੀ 'ਚ ਨਹੀਂ ਜਾ ਸਕਦੇ?
ਹੂੰ
ਹਾਂ, ਇਹ ਠੀਕ ਹੈ ਵੀ ਸਰਕਾਰਾਂ ਨੇ ਪੰਜਾਬ ਦੇ ਲੋਕ ਜਿਹੜੇ ਹਮੇਸ਼ਾ ਲੜਦੇ ਨੇ, ਭਜਨ ਲਾਲ ਨੇ ਏਸ਼ੀਆਡ ਵੇਲੇ ਪੰਜਾਬੀਆਂ ਨੂੰ ਗੱਡੀਆਂ 'ਚੋਂ ਲਾਹ ਲਾ ਕੇ ਜ਼ਲੀਲ ਕੀਤਾ ਔਰ ਦਿੱਲੀ ਜਾਣ ਤੋਂ ਰੋਕਿਆ।
ਹੂੰ ਜੀ। ਜੀ। ਹੂੰ
ਹੁਣ ਦੂਜੀ ਸਰਕਾਰ ਇੱਥੇ ਖੱਟਰ ਦੀ ਆ ਗਈ, ਹੁਣ ਸੈਣੀ ਦੀ ਹੈ।
ਹੂੰ
ਇਹ ਬੀਜੇਪੀ ਵਾਲਿਆਂ ਨੇ ਪਰਮਨੈਂਟ ਬੈਰੀਕੇਡ ਲਾ ਕੇ ਸੜਕਾਂ ਬਲੌਕ ਕੀਤੀਆਂ।
ਹੂੰ ਹੂੰ
ਔਰ ਬਹੁਤ ਦੁਖਦਾਈ ਪਹਿਲੂ ਇਹ ਹੈ ਵੀ ਜਿਹੜੀ ਸਾਡੀ ਸੁਪਰੀਮ ਕੋਰਟ ਹੈ, ਉਹ ਤੋਂ ਕਾਨੂੰਨ ਦੀ ਸੰਵਿਧਾਨਕ ਰਾਖੀ ਦੀ ਉਦੋਂ ਕਲੈਰੀਫਿਕੇਸ਼ਨ ਦੀ ਲੋੜ ਹੁੰਦੀ ਹੈ।
ਜੀ।
ਇੱਥੇ ਇੱਕ ਪਟੀਸ਼ਨ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਹਿ ਦਿੱਤਾ ਵੀ ਹਰਿਆਣਾ ਸਰਕਾਰ ਸੱਤ ਦਿਨਾਂ ਦੇ ਅੰਦਰ ਅੰਦਰ ਬੈਰੀਕੇਡ ਹਟਾਵੇ ਔਰ ਸੜਕ ਖੋਲੇ।
ਹੂੰ ਹੂੰ
ਉਹਦੀ ਅਪੀਲ ਕੀਤੀ ਹਰਿਆਣਾ ਸਰਕਾਰ ਨੇ ਜਾ ਕੇ ਸੁਪਰੀਮ ਕੋਰਟ, ਸੁਪਰੀਮ ਕੋਰਟ ਉਹਦੀ ਗੱਲ ਹੀ ਨਹੀਂ ਕਰਦੀ।
ਜੀ।
ਸੁਪਰੀਮ ਕੋਰਟ ਕਹੀ ਜਾਂਦੀ ਹੈ ਦਲਜੀਤ ਸਿੰਘ ਡੱਲੇਵਾਲ ਦੀ ਸਿਹਤ ਦੀ ਸਾਨੂੰ ਬੜੀ ਚਿੰਤਾ, ਉਹਦੀ ਗੱਲ ਕਰੋ, ਵੀ ਤੁਸੀਂ ਸੜਕ ਖੁਲ੍ਹਾਉਣ ਦੀ ਗੱਲ ਕਰੋ।
ਹੂੰ ਬਿਲਕੁਲ। ਹੂੰ
ਸੜਕ ਜਿਹੜੀ ਤੁਹਾਡੇ ਕੋਲ ਪਟੀਸ਼ਨ ਹੈ ਉਹਦੀ ਤਾਂ ਤੁਸੀਂ ਗੱਲ ਹੀ ਛੱਡ ਗਏ, ਉਹਦਾ ਜ਼ਿਕਰ ਤੱਕ ਨਹੀਂ ਕਰਦੇ।
ਜੀ। ਹੂੰ
ਉਹ ਵੀ ਅਨਫੋਰਚੂਨਟਲੀ ਇਸ ਲੈਵਲ ਤੇ ਆ ਗਏ ਵੀ ਜੋ ਸਰਕਾਰ ਕਹਿੰਦੀ ਹੈ ਉਹ ਉਹੀ ਸੁਪਰੀਮ ਕੋਰਟ ਨੇ ਕਰਨਾ। ਤੇ ਫਿਰ ਲੋਕੀ ਕਿੱਥੇ ਜਾਣ ਇਨਸਾਫ ਲੈਣ ਲਈ, ਕਿੱਥੇ ਜਾਣ?
ਹੂੰ
ਲੋਕਾਂ ਕੋਲ ਕਿਹੜਾ ਰਸਤਾ ਹੈ ਸਿਵਾਏ ਇਸ ਤੋਂ ਪੀਸਫੁਲ ਮੋਡ ਆਫ ਐਜੀਟੇਸ਼ਨ ਦੇ ਬਗੈਰ ਹੋਰ ਰਸਤਾ ਕਿਹੜਾ ਹੈ?
ਜੀ। ਸਰ, ਸਰਵਣ ਪੰਧੇਰ ਸਿੰਘ ਜੀ ਦਾ ਕੱਲ੍ਹ ਹੀ ਉਹਨਾਂ ਨੇ ਇੱਕ ਨਵੀਂ ਨੀਤੀ ਤਿਆਰ ਕੀਤੀ ਹੈ ਵੀ ਨਵਾਂ ਮਰਜ਼ੀਵੜਾ ਜਥਾ ਇੱਕ ਸੌ ਇੱਕ ਕਿਸਾਨਾਂ ਦਾ ਅਸੀਂ ਸ਼ੰਭੂ ਬਾਰਡਰ ਤੋਂ ਦੁਬਾਰਾ ਭੇਜਾਂਗੇ, ਤੇ ਦੂਜੇ ਪਾਸੇ ਇੱਕ ਸੌ ਗਿਆਰਾਂ ਹੋਰ ਡੱਲੇਵਾਲ ਮਰਨ ਵਰਤ ਤੇ ਬੈਠ ਚੁੱਕੇ ਆ। ਸਰ, ਇਹ ਅਲੱਗ-ਅਲੱਗ ਨੀਤੀਆਂ, ਅਲੱਗ-ਅਲੱਗ ਪਾਲਿਸੀਆਂ, ਕੀ ਦੋਨਾਂ ਦੇ ਵਿਚਾਰ ਸਹਿਮਤ ਨਹੀਂ, ਆਪਸੀ ਸਹਿਮਤੀ ਨਹੀਂ ਵੀ ਇਕੱਠੇ ਮਿਲ ਕੇ ਨਹੀਂ ਚੱਲ ਰਹੇ? ਤੁਹਾਨੂੰ ਲੱਗਦਾ ਵੀ ਇੱਕ ਸਾਈਡ ਤੋਂ ਵੀ ਦੋ ਗਰੁੱਪ ਬਣ ਚੁੱਕੇ, ਦੋ ਧੜੇ ਬਣ ਚੁੱਕੇ ਨੇ, ਵੀ ਉਹ ਅਲੱਗ-ਅਲੱਗ ਆਪਦੀ ਨੀਤੀ ਤੇ ਚੱਲ ਰਹੇ ਨੇ?
ਦੇਖੋ, ਇਹ ਬਿਹਤਰ ਹੈ ਉਹਨਾਂ ਤੇ ਸਵਾਲ ਕਰੋ, ਕਿਉਂਕਿ ਅਸੀਂ ਉਸ ਐਜੀਟੇਸ਼ਨ ਦਾ ਪਾਰਟ ਨਹੀਂ।
ਜੀ। ਓਕੇ।
ਕਿਉਂਕਿ ਜਦੋਂ ਅਸੀਂ ਉੱਥੋਂ ਆਏ ਹਾਂ, ਸਾਡੀਆਂ ਕੁਝ ਮੰਗਾਂ ਸੀ ਜਿਹੜੀਆਂ ਵਿਚਾਲੇ ਰਹਿ ਗਈਆਂ ਸੀ, ਉਹਨਾਂ ਤੇ ਲੜਾਈ ਅਸੀਂ ਸਾਰੇ ਇਕੱਠੇ ਲੜਨਾ ਚਾਹੁੰਦੇ ਸੀ।
ਹੂੰ। ਓਕੇ।
ਸਾਡੇ ਵਿੱਚੋਂ ਇਹਨਾਂ ਸੱਜਣਾ ਨੇ ਬਹੁਤ ਕਾਹਲ ਕੀਤੀ, ਸਾਨੂੰ ਪੁੱਛਿਆ ਹੀ ਨਹੀਂ ਔਰ ਆਪਣੇ ਆਪ ਐਜੀਟੇਸ਼ਨ ਸ਼ੁਰੂ ਕਰਤੀ।
ਹੂੰ। ਜੀ।
ਸਾਡੇ ਲਈ ਬੜਾ ਇਹ ਧਰਮ ਸੰਕਟ ਹੈ ਵੀ ਅਸੀਂ ਵਿਰੋਧ ਇਹਦਾ ਕਰ ਨਹੀਂ ਸਕਦੇ, ਸਪੋਰਟ ਅਸੀਂ ਕਰਨ ਜਾਂਦੇ ਹਾਂ ਔਰ ਉਹ ਸਾਡੀ ਜਿਸ ਤਰ੍ਹਾਂ ਲੈਣੀ ਚਾਹੀਦੀ ਹੈ ਹੋਲ ਹਾਰਟਡਲੀ ਸਪੋਰਟ, ਉਹ ਉਹ ਤੋਂ ਥੋੜ੍ਹਾ ਜਿਹਾ ਟਲਦੇ ਨੇ, ਟਾਲਾ ਵੱਟਦੇ ਨੇ।
ਹੂੰ। ਜੀ। ਹੂੰ। ਓਕੇ।
ਉਹ ਕਹਿੰਦੇ ਨੇ ਵੀ ਲੋਕਾਂ ਨੂੰ ਤਾਂ ਭੇਜ ਦਿਓ ਸਾਡੇ ਕੋਲ, ਸਾਡੇ ਕੋਲ ਤੁਸੀਂ ਨਾ ਆਓ।
ਜੀ।
ਤੋ ਸਾਡੇ ਲਈ ਤਾਂ ਬੜੀ ਇੱਕ ਬੜੀ ਅਜੀਬ ਸਥਿਤੀ ਪੈਦਾ ਹੋਈ ਹੈ, ਨਾ ਅਸੀਂ ਵਿਰੋਧ ਕਰ ਸਕਦੇ ਹਾਂ, ਨਾ ਅਸੀਂ ਕੁਝ ਹੋਰ ਕਰਨ ਜੋਗੇ ਹਾਂ।
ਹੂੰ।
ਹਾਂ, ਚਿੰਤਾ ਸਾਨੂੰ ਹੈ ਕਿਉਂਕਿ ਲੀਡਰ ਇੰਨਾ ਛੇਤੀ ਨਹੀਂ ਬਣਦਾ, ਸਾਲਾਂ ਬੱਧੀ ਮਿਹਨਤ ਤੋਂ ਬਾਅਦ ਲੋਕਾਂ ਦੀ ਲੜਾਈ ਲੜ ਕੇ ਫਿਰ ਕੋਈ ਲੀਡਰ ਜੰਮਦਾ।
ਜੀ। ਹੂੰ।
ਤੇ ਔਰ ਸਿੱਖ ਧਰਮ ਵਿੱਚ ਵਰਤ ਦੀ ਕੋਈ ਮਾਨਤਾ ਨਹੀਂ ਹੈ, ਵਰਤ ਨੂੰ ਮਿਲਦੀ, ਪਰ ਉਹਨਾਂ ਨੇ ਰੱਖ ਲਿਆ, ਹੁਣ ਉਹਨੂੰ ਅਸੀਂ ਕੀ ਕਹਿ ਸਕਦੇ ਹਾਂ।
ਬਿਲਕੁਲ। ਹੂੰ। ਹੂੰ।
ਪਰ ਮੈਂ ਸਮਝਦਾ ਵੀ ਇਹਦੇ ਤੇ ਉਸ ਵੇਲੇ ਉਹਨਾਂ ਨੂੰ ਗੌਰ ਕਰਨੀ ਚਾਹੀਦੀ ਸੀ, ਜਦੋਂ ਮਰਨ ਵਰਤ ਉਹਨਾਂ ਨੇ ਰੱਖਿਆ ਉਦੋਂ ਰੋਕਣਾ ਚਾਹੀਦਾ ਸੀ।
ਜੀ।
ਸੰਘਰਸ਼ ਕਰਕੇ ਮਰਨਾ ਉਹ ਇੱਕ ਅਲੱਗ ਚੀਜ਼ ਹੈ, ਆਪਣੇ ਆਪ ਨੂੰ ਮੌਤ ਦੇ ਹਵਾਲੇ ਕਰਨ ਲਈ ਤੁਸੀਂ ਮਰਨ ਵਰਤ ਰੱਖੋ ਇੱਕ ਅਲੱਗ ਚੀਜ਼ ਹੈ।
ਹੂੰ। ਜੀ।
ਪਰ ਫਿਰ ਵੀ ਜੋ ਉਹਨਾਂ ਨੇ ਕਰ ਲਿਆ, ਅਸੀਂ ਕਹਿੰਦੇ ਹਾਂ ਵੀ ਠੀਕ ਹੈ, ਸਾਡੇ ਕੋਲੋਂ ਜੋ ਸਪੋਰਟ ਹੁੰਦੀ ਹੈ ਅਸੀਂ ਸਪੋਰਟ ਕਰਨ ਨੂੰ ਤਿਆਰ ਹਾਂ। ਅਸੀਂ ਉਹਨਾਂ ਨੂੰ ਉਹਨਾਂ ਦੀ ਸਿਹਤ ਦੀ ਕਾਮਨਾ ਕਰਦੇ ਹਾਂ ਔਰ ਸਾਨੂੰ ਹਮਦਰਦੀ ਹੈ, ਸਾਨੂੰ ਚਿੰਤਾ ਹੈ ਵੀ ਸਰ ਡੱਲੇਵਾਲ ਦੀ ਸਿਹਤ ਜਿਹੜੀ ਹੈ ਉਹ ਬਚਣੀ ਚਾਹੀਦੀ।
ਭਵਿੱਖ ਵਿੱਚ ਤੁਸੀਂ ਸਰ ਕਿਵੇਂ ਦੇਖਦੇ ਹੋ, ਇਹ ਅੰਦੋਲਨ ਵੀ ਸਿਖਰਾਂ ਤੇ ਲੱਗੂਗਾ, ਸਫਲਤਾ ਮਿਲੂਗੀ, ਕਿਸਾਨ ਵਾਪਸ ਘਰਾਂ ਨੂੰ ਪਰਤਣਗੇ?
ਇੰਨੀ ਨਿਕੰਮੀ ਸਰਕਾਰ ਦੇ ਹੁੰਦਿਆਂ ਤੁਸੀਂ ਕੁਝ ਪ੍ਰਿਡਿਕਟ ਨਹੀਂ ਕਰ ਸਕਦੇ।
ਹੂੰ।
ਸਰਕਾਰ ਤਾਂ ਹੈ ਹੀ ਨਹੀਂ ਕਿਤੇ, ਸਰਕਾਰ ਤਾਂ ਕਿਤੇ ਦੇਖੋ ਬੇਸਿਕਲੀ ਡੈਮੋਕ੍ਰੇਸੀ 'ਚ ਕੀ ਹੁੰਦਾ, ਕੋਈ ਕਾਲਾ ਬਿੱਲਾ ਲਾ ਲੇ, ਸਰਕਾਰ ਦੀ ਡਿਊਟੀ ਬਣਦੀ ਹੈ ਉਹ ਪੁੱਛੇ ਵੀ ਤੈਨੂੰ ਕੀ ਤਕਲੀਫ ਹੈ।
ਜੀ। ਹੂੰ। ਹੂੰ।
ਇੱਥੇ ਤਾਂ ਬਵੰਜਾ ਦਿਨ ਤਰਵੰਜਾ ਦਿਨ ਹੋ ਗਏ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਿਆਂ, ਇੱਕ ਸੌ ਗਿਆਰਾਂ ਕਿਸਾਨ ਹੋਰ ਮਰਨ ਵਰਤ ਤੇ ਬੈਠ ਗਏ, ਅੱਜ ਦੂਜਾ ਤੀਜਾ ਦਿਨ ਹੈ, ਔਰ ਇੱਕ ਸੌ ਇੱਕ ਕਿਸਾਨਾਂ ਦਾ ਜਥਾ ਜਾਂਦਾ, ਉਹ ਅੱਗੋਂ ਟੀਅਰ ਗੈਸ ਸ਼ੈਲ ਮਾਰ ਕੇ, ਗੋਲੀਆਂ ਚਲਾ ਕੇ ਉਹਨਾਂ ਨੂੰ ਫੱਟੜ ਕਰਕੇ ਵਾਪਸ ਭੇਜ ਦਿੰਦੇ ਹੈ।
ਹੂੰ। ਜੀ। ਹੂੰ। ਬਿਲਕੁਲ। ਹੂੰ। ਬਿਲਕੁਲ ਵਾਪਸ ਭੇਜ ਦਿੰਦੇ। ਜੀ।
ਤੇ ਸਰਕਾਰ ਨਾਲ ਉਹਦੀ ਚੀਜ਼ ਕਿੱਥੇ ਹੈ?
ਹੂੰ।
ਕਿੱਥੇ ਸੰਵਿਧਾਨ 'ਚ ਲਿਖਿਆ ਵੀ ਤੁਸੀਂ ਪੀਸਫੁਲੀ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਲੋਕਾਂ ਤੇ ਟੀਅਰ ਗੈਸ ਛੱਡੋ?
ਹੂੰ।
ਕਿੱਥੇ ਸੰਵਿਧਾਨ 'ਚ ਲਿਖਿਆ ਤੁਸੀਂ ਲੋਕ ਪੀਸਫੁਲ ਲੋਕਾਂ ਤੇ ਪਾਣੀ ਦੀਆਂ ਬੁਛਾੜਾਂ ਮਾਰੋ?
ਹੂੰ।
ਕਿੱਥੇ ਸੰਵਿਧਾਨ 'ਚ ਲਿਖਿਆ ਵੀ ਸਰਕਾਰ ਬੈਰੀਕੇਡ ਲਾ ਕੇ ਆਪਣੀ ਰਾਜਧਾਨੀ ਜਾਣ ਤੋਂ ਲੋਕਾਂ ਨੂੰ ਰੋਕੇ, ਔਰ ਉਹ ਵੀ ਕਿਸਾਨਾਂ ਨੂੰ ਜਿਹੜੇ ਉਹਨਾਂ ਦੇ ਪੋਲੀਟੀਕਲ ਪੋਲੀਟੀਕਲ ਵਿਰੋਧੀ ਨਹੀਂ, ਇਹ ਕੋਈ ਕੋਈ ਪੋਲੀਟੀਕਲ ਪਾਰਟੀ ਨਾਲ ਸੰਬੰਧ ਨਹੀਂ ਰੱਖਦੇ, ਕਿਸਾਨ ਨੇ।
ਜੀ। ਹੂੰ
ਇੱਕ ਪਾਸੇ ਤਾਂ ਤੁਸੀਂ ਉਹਨੂੰ ਅੰਨਦਾਤਾ ਕਹਿੰਦੇ ਹੋ, ਫਿਰ ਅੰਨਦਾਤਾ ਨੂੰ ਤੁਸੀਂ ਆਪਣੀ ਰਾਜਧਾਨੀ ਵੀ ਨਹੀਂ ਜਾਣ ਦਿੰਦੇ।
ਹੂੰ ਬਿਲਕੁਲ।
ਜੇ ਰਾਜਧਾਨੀ ਨਹੀਂ ਜਾਣ ਦੇਣਾ, ਉੱਥੇ ਬੈਠਿਆਂ ਦੀ ਤੁਸੀਂ ਸੁਣਦੇ ਨਹੀਂ।
ਹਾਂਜੀ।
ਮਰਨ ਵਰਤ ਤੇ ਬੈਠੇ ਸਾਡੇ ਲੀਡਰ ਦੀ ਜਿਹੜੀ ਹੈ ਉਹ ਸਿਹਤ ਦਿਨ ਬ ਦਿਨ ਖਰਾਬ ਹੋ ਰਹੀ ਹੈ, ਚਿੰਤਾਜਨਕ ਸਥਿਤੀ 'ਚ ਹੈ, ਤੇ ਉਹ ਫੇਰ ਵੀ ਗੱਲ ਸੁਣਦੇ ਨਹੀਂ।
ਪਰ ਪੰਜਾਬ ਸਰਕਾਰ ਨੇ ਤਾਂ ਕਿਹਾ ਸਰ ਡੱਲੇਵਾਲ ਦੀ ਸਿਹਤ ਬਹੁਤ ਮਤਲਬ ਠੀਕ ਹੈ, ਨਾਜ਼ੁਕ ਨਹੀਂ। ਇਹ ਕੀ ਦੋਹਰਾ ਚਿਹਰਾ ਪੰਜਾਬ ਸਰਕਾਰ ਦਾ, ਸਾਥ ਦੇਣ ਦੀ ਬਜਾਏ ਉਹ ਕਿਸਾਨਾਂ ਨੂੰ ਮਤਲਬ ਅਲੱਗ ਕਰ ਰਹੀ ਹੈ।
ਪੰਜਾਬ ਦੇ ਲੋਕਾਂ ਦੀ ਬਦਕਿਸਮਤੀ ਹੈ ਵੀ ਐਡੀ ਇਨਸੈਂਸਿਟਿਵ ਸਰਕਾਰ ਪੰਜਾਬ 'ਚ ਬਣਾ ਲਈ, ਜਿਹਨੂੰ ਨਾ ਤਾਂ ਸਮਝ ਹੈ, ਨਾ ਹੀ ਉਹਨਾਂ ਦਾ ਕੋਈ ਅਸੂਲ ਇਖਲਾਕ ਹੈ।
ਹੂੰ ਜੀ ਜੀ।
ਤੁਸੀਂ ਇਕਵੰਜਾ ਬਵੰਜਾ ਦਿਨ ਤੇ ਬੰਦਾ ਭੁੱਖ ਹੜਤਾਲ ਤੇ ਬੈਠਾ, ਤੁਸੀਂ ਕਹੋ ਉਹਦੀ ਸਿਹਤ ਇੰਪਰੂਵ ਕਰ ਰਹੀ ਹੈ, how is it possible?
ਹੂੰ ਜੀ ਬਿਲਕੁਲ।
ਇਹ ਕਿਵੇਂ? ਇਹਦਾ ਮਤਲਬ ਤੁਸੀਂ ਵੱਡੇ ਵੱਡੇ ਬੇਈਮਾਨ ਹੋ।
ਹੂੰ
ਔਰ ਹੋਰ ਵੀ ਇਸ ਤੋਂ ਅੱਗੇ ਮੈਂ ਜਾਣਾ, ਪੰਜਾਬ ਸਰਕਾਰ ਦੱਸੇ ਉਹਦੀ ਕੀ ਐਫਰਟ ਹੈ। ਮੁੱਖ ਮੰਤਰੀ ਕਾਹਦੇ ਵਾਸਤੇ ਚੁਣਿਆ?
ਜੀ।
ਪੰਜਾਬ ਦੇ ਲੋਕ ਨੇ।
ਹੂੰ
ਪੰਜਾਬ ਦੇ ਲੋਕਾਂ ਦੀ ਸੇਫਟੀ ਲਈ, ਡੱਲੇਵਾਲ ਦੀ ਸੇਫਟੀ ਲਈ ਕੀ ਕੀਤਾ ਉਹਨੇ? ਗਿਆ ਪ੍ਰਧਾਨ ਮੰਤਰੀ ਕੋਲ ਇੱਕ ਵਾਰੀ ਵੀ?
ਨਹੀਂ, ਬਿਲਕੁਲ ਨਹੀਂ ਫਿਲਹਾਲ।
ਦਿੱਲੀ ਚੋਣਾਂ ਦਾ ਫਿਕਰ ਪਿਆ, ਉੱਥੇ ਭੱਜਾ ਫਿਰਦਾ, ਸਾਰਾ ਦਿੱਲੀ ਚੋਣਾਂ ਦਾ ਖਰਚਾ ਪੰਜਾਬ ਸਿਰ ਪੈ ਰਿਹਾ।
ਹੂੰ ਬਿਲਕੁਲ ਬਿਲਕੁਲ ਸਰ।
ਤੇ ਪੰਜਾਬ ਦੀ ਚਿੰਤਾ ਕਿਹਨੂੰ ਹੈ?
ਹੂੰ
ਇਹ ਤਾਂ ਪੰਜਾਬ ਦੇ ਲੋਕਾਂ ਨੇ ਬੜੀ ਵੱਡੀ ਭੁੱਲ ਕੀਤੀ ਹੈ, ਇਹੋ ਜਿਹੇ ਲੋਕਾਂ ਨੂੰ ਚੁਣ ਲਿਆ ਜਿਨ੍ਹਾਂ ਦਾ ਜਿਨ੍ਹਾਂ ਨੂੰ ਨਾ ਕੁਝ ਆਉਂਦਾ ਸਰਕਾਰਾਂ ਕਿਵੇਂ ਚਲਾਉਣੀਆਂ, ਨਾ ਉਹਨਾਂ ਦੀ ਲੋਕਾਂ ਦੇ ਮਸਲਿਆਂ ਤੇ ਕੋਈ ਪਕੜ ਹੈ, ਨਾ ਉਹਨਾਂ ਦੀ ਲੋਕਾਂ ਨਾਲ ਕੋਈ ਹਮਦਰਦੀ ਹੈ। ਸਿਰਫ ਸੱਤਾ ਦਾ ਆਨੰਦ ਮਾਣਨ ਲੱਗ ਗਏ, ਬੜੀ ਬੜੀਆਂ ਬੋਲੀਆਂ ਬੋਲਦੇ ਨੇ, ਜ਼ੁਬਾਨ ਉਹਨਾਂ ਦੀ ਵੱਸ 'ਚ ਨਹੀਂ ਤੇ ਪਤਾ ਨਹੀਂ ਕਿਹਨੂੰ ਕੀ ਕਹਿ ਦੇਣਾ।
ਜੀ।
ਤੇ ਇਹੋ ਜਿਹੀ ਸਰਕਾਰ ਕੋਲੋਂ ਕੀ ਆਸ ਰੱਖਦੇ ਹੋ ਵੀ ਉਹ ਕੁਝ ਲੋਕਾਂ ਲਈ ਠੀਕ ਕਰੇਗੀ?
ਹੂੰ ਹੂੰ ਸੋ ਧੰਨਵਾਦ, ਫਿਲਹਾਲ ਇੰਨੀ ਗੱਲਬਾਤ ਰਾਹੀਂ ਇਹ ਪ੍ਰੋਗਰਾਮ ਖਤਮ ਕਰਦੇ ਹਾਂ। Thank you.
ਮਿਹਰਬਾਨੀ।